ਦੀਪਕ ਜੀ, ਮੈਂ ਕੀ ਪੜ੍ਹ ਰਿਹਾ ਕਿ ਭਾਜਪਾ ਤੇ RSS ਵਿਚਾਲੇ ਕੋਈ ਆਪਸ ਦੇ ਵਿੱਚ Rift ਹੋ ਗਈ ਹੈ, ਕੋਈ ਪਾੜਾ ਪੈ ਗਿਆ ਜੀ?
ਬਿਲਕੁਲ ਜੀ, ਜਦੋਂ ਮੈਨੂੰ ਇਹ ਖਬਰ ਮਿਲੀ ਤਾਂ ਮੈਂ ਵੀ ਇਸੇ ਤਰ੍ਹਾਂ ਉਹਨੂੰ ਦੋ ਵਾਰ ਵਾਚਿਆ ਕਿ ਹੈ ਆਹ ਕੀ ਹੋ ਗਿਆ।
ਹੂੰ
ਇਹ ਰਿਪੋਰਟਾਂ ਸਾਹਮਣੇ ਆਉਣ ਲੱਗੀਆਂ ਨੇ ਕਿ RSS ਇਸ ਮੌਕੇ ਭਾਜਪਾ ਦੇ ਵਿੱਚ ਜਿਹੜੀ Modi ਟੀਮ ਹੈ, ਜਿਹੜੀ Modi ਭਾਜਪਾ ਹੈ, ਉਸ ਤੋਂ ਨਾਰਾਜ਼ ਹੈ ਤੇ ਉਸ ਤੋਂ ਕਹਿੰਦੇ ਦੂਰੀ ਵੀ ਵੱਧ ਰਹੀ ਹੈ।
ਹੂੰ ਅੱਛਾ ਜੀ।
ਇਸ ਪਹਿਲੂ ਦੇ ਮੁੱਖ ਤੌਰ ਤੇ ਜਿਹੜਾ ਪਹਿਲੂ ਵਾਚਿਆ ਜਾ ਰਿਹਾ ਇਹਦੇ ਵਿੱਚ ਉਹ ਇਹ ਹੈ ਕਿ ਜਦੋਂ ਵੀ ਚੋਣ ਪ੍ਰਕਿਰਿਆ ਹੁੰਦੀ ਹੈ ਤਦ ਉਸ ਤੋਂ ਪਹਿਲਾਂ ਜਿਹੜੀ ਪੋਲੀਟੀਕਲ ਧਿਰ ਹੈ ਭਾਜਪਾ ਦੀ, ਉਹ RSS ਦੇ ਜਿਹੜੇ ਮੁੱਢਲੇ ਲੀਡਰ ਨੇ ਜਾਂ ਨੁਮਾਇੰਦੇ ਨੇ ਜਾਂ ਉਹਨਾਂ ਨਾਲ ਇੱਕ ਲੰਬੀ ਤੇ ਵਿਸਥਾਰਤ ਬੈਠਕ ਹਰ ਵਾਰ ਹੁੰਦੀ ਹੈ।
ਹੂੰ ਹੂੰ
ਇਹ ਰੂਟੀਨ ਪ੍ਰਕਿਰਿਆ ਰਹੀ ਹੈ ਤੇ ਰਿਪੋਰਟਾਂ ਇਹ ਦਮ ਭਰਦੀਆਂ ਨੇ ਕਿ ਇਸ ਵਾਰ ਉਹ ਬੈਠਕ ਨਹੀਂ ਹੋਈ,
ਜੀ। ਹੂੰ ਹੂੰ ਜੀ। ਹਾਂ।
ਇਸ ਵਾਰ RSS ਨੂੰ ਭਰੋਸੇ 'ਚ ਨਹੀਂ ਲਿਆ ਗਿਆ ਚੋਣਾਂ ਦੇ ਦੌਰਾਨ, ਜਾਂ ਉਹਨਾਂ ਦੇ ਨੁਮਾਇੰਦਗੇ ਅਕਸਰ ਕੁਝ ਨੁਮਾਇੰਦੇ ਉਹਨਾਂ ਵੱਲੋਂ ਕਹਿੰਦੇ ਰਿਪਰੈਜ਼ੈਂਟ ਕੀਤੇ ਜਾਂਦੇ ਨੇ, ਉਹ ਸਾਹਮਣੇ ਆ ਕੇ ਚੋਣ ਲੜਦੇ ਨੇ।
ਹੂੰ ਹੂੰ
ਇਸ ਵਾਰ ਉਹਨਾਂ ਤੋਂ ਵੀ ਉਹ ਹਵਾਲਾ ਨਹੀਂ ਲਿਆ ਗਿਆ। ਇਸ ਤੋਂ ਅਗਲਾ ਪਹਿਲੂ, ਜਿਹੜਾ ਪਹਿਲੂ ਅਹਿਮ ਹੈ, ਕਹਿੰਦੇ ਕਿ RSS ਇਸ ਗੱਲੋਂ ਨਾਰਾਜ਼ ਹੈ ਕਿ ਭਾਜਪਾ ਇੱਕ ਵਿਚਾਰ ਪਾਰਟੀ ਹੈ, ਭਾਜਪਾ ਇੱਕ ਸਿਧਾਂਤ ਪਾਰਟੀ ਹੈ, ਸਾਡਾ ਕੋਈ ਐਥਿਕਸ ਨੇ। ਉਹ ਕਹਿੰਦੇ ਅਸੀਂ RSS ਦੇ ਏਜੰਡੇ ਤੇ ਚੱਲਣਾ ਹੁੰਦਾ, ਪਰ ਇਹ ਤਾਂ Modi ਏਜੰਡਾ ਬਣ ਗਿਆ, ਇਹ ਤਾਂ ਵਿਅਕਤੀ ਵਿਸ਼ੇਸ਼ ਬਣ ਗਿਆ।
ਹੂੰ ਹੂੰ
ਕਹਿੰਦੇ ਹੁਣ ਇਸ ਗੱਲ ਤੋਂ ਉਹ ਇਹ ਹੋ ਰਹੇ ਨੇ ਕਿ ਇੱਕ ਵਿਅਕਤੀ ਦੇ ਉੱਤੇ ਕੇਂਦਰਿਤ ਹੋ ਗਈ। ਇੱਥੋਂ ਤੱਕ ਕਿ ਜਿਵੇਂ ਵੱਖ-ਵੱਖ ਪਾਰਟੀਆਂ ਆਪਣੀ ਚੋਣ ਮੈਨੀਫੈਸਟੋ ਜਾਰੀ ਕਰਦੀਆਂ ਨੇ, ਉਸੇ ਤਰ੍ਹਾਂ ਭਾਜਪਾ ਹਰ ਵਾਰ ਆਪਣੇ ਚੋਣਾਂ 'ਚ ਸੰਕਲਪ ਪੱਤਰ ਜਾਰੀ ਕਰਦੀ ਸੀ, ਹੈ ਨਾ।
ਜੀ। ਹੂੰ ਹੂੰ
ਉਹ ਵੀ ਵਾਅਦਿਆਂ ਦਾ ਹੀ ਮਤਲਬ ਇੱਕ ਦਸਤਾਵੇਜ਼ ਹੈ, ਬਸ ਉਹ ਹਿੰਦੀ 'ਚ ਉਹਦਾ ਨਾਂ ਉਹਨਾਂ ਨੇ ਸੰਕਲਪ ਪੱਤਰ ਰੱਖਿਆ ਹੋਇਆ।
ਹੂੰ ਹੂੰ
ਉਹ ਇਸ ਗੱਲੋਂ ਵੀ RSS ਨਾਰਾਜ਼ ਹੈ ਕਿ ਇਸ ਵਾਰ ਇਹਨਾਂ ਨੇ ਉਹਦਾ ਨਾਂ ਵੀ Modi ਦੀ ਗਰੰਟੀ ਕਰਤਾ
ਹੂੰ
ਕਿ ਉਸ ਨੂੰ ਵੀ Modi ਤੇ ਲੈ ਗਏ। ਤੇ RSS ਦੇ ਇਸ ਨਾਰਾਜ਼ਗੀ ਦੇ ਵੱਲੋਂ, ਖਾਸ ਕਰ Modi ਦੀ ਟੀਮ ਦੇ ਨਾਲ ਨਾਰਾਜ਼ਗੀ ਦੇ ਵੱਲੋਂ ਇੱਕ ਪਹਿਲੂ ਇਹ ਜੁੜਿਆ। ਉਹ ਕਹਿੰਦੇ ਕਿ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਰਾਜਨੀਤਿਕ ਧਿਰ ਇਸ ਲਈ ਖੜੀ ਕੀਤੀ ਸੀ ਕਿ ਤਾਂ ਕਿ ਅਸੀਂ RSS ਵਾਲਾ ਏਜੰਡਾ ਪੋਲੀਟੀਕਲੀ ਅੱਗੇ ਵਧਾ ਸਕੀਏ।
ਹੂੰ
ਕਹਿੰਦੇ ਜਦੋਂ ਅਸੀਂ 70% ਉਮੀਦਵਾਰ ਬਾਹਰੋਂ ਲਿਆਂਦੇ ਤਾਂ ਉੱਥੇ ਸਾਡਾ ਸਿਧਾਂਤ ਕਿੱਥੇ ਜਾਊਗਾ?
ਹੂੰ
ਸੋ ਇਸ ਗੱਲ ਤੋਂ ਕਹਿੰਦੇ ਕਿ ਔਖੇ ਨੇ, ਸਿਰਫ ਕੁਰਸੀ ਦੀ ਲਾਲਸਾ ਲਈ ਕੀ Modi ਦੀ ਟੀਮ RSS ਨਾਲ ਖੇਡ ਗਈ।
ਜੀ। ਹੂੰ
ਸੋ ਇਹ ਪਾੜਾ ਇਸ ਸਥਿਤੀ 'ਚ ਵੱਧ ਗਿਆ। ਬੇਸ਼ੱਕ ਕਹਿੰਦੇ ਕਿ ਇਹਦੇ ਨਾਲ ਖੌਫ ਦੇ ਵਿੱਚ ਹੈ Modi ਟੀਮ ਵੀ ਹੁਣ ਕਿ ਉਹ ਇਸ ਨਾਰਾਜ਼ਗੀ ਨੂੰ ਵੀ ਝੱਲਣ, ਕਿਉਂਕਿ ਇਹਦਾ ਅਸਰ ਇਹ ਨਿਕਲ ਰਿਹਾ ਵਿਜੇ ਜੀ ਕਿ ਇਸ ਵਾਰ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜਿਹੜੇ ਵਰਕਰ ਨੇ, ਜਿਹੜੇ ਉਹਨਾਂ ਦੇ ਨੁਮਾਇੰਦੇ ਨੇ, ਉਹ ਚੋਣ ਪ੍ਰਚਾਰ ਲਈ ਨਹੀਂ ਨਿਕਲ ਰਹੇ।
ਹੂੰ ਹੂੰ ਜੀ, ਹੂੰ ਹੂੰ
ਜਿਹੜੇ ਸਵੇਰੇ ਪਾਰਕ 'ਚ ਸ਼ਾਖਾ ਲਾਉਣ ਤਾਂ ਆਉਂਦੇ ਨੇ, ਪਰ ਦਿਨ 'ਚ ਪੰਪਲੇਟ ਲੈ ਕੇ ਨਹੀਂ ਜਾਂਦੇ ਕਿ ਇਸ ਵਾਰ Modi ਨੂੰ ਵੋਟਾਂ ਪਾ ਦਿਓ।
ਜੀ,
ਇਹ ਤੋਂ ਨਾਰਾਜ਼ ਹੈ ਕਹਿੰਦੇ, ਇਹ ਤੋਂ ਡਰ ਹੈ, ਇਹ ਤੋਂ ਫਿਕਰ ਹੈ ਹੁਣ ਭਾਜਪਾ ਨੂੰ ਕਿ ਆਹ ਕੀ ਖੇਲਾ ਹੋ ਰਿਹਾ ਸਾਡੇ ਨਾਲ।
ਹੂੰ ਜੀ।
ਇੱਕ ਪਾਸੇ ਚੁਣੌਤੀ ਹੈ ਵਿਰੋਧੀ ਧਿਰਾਂ ਦੀ, ਜਿਹਨੂੰ ਲੈ ਕੇ ਰੋਜ਼ ਉਹਨਾਂ ਨੂੰ ਹੁਣ ਪਾਕਿਸਤਾਨ ਤੱਕ ਯਾਦ ਕਰਨਾ ਪੈ ਗਿਆ। ਨਰਿੰਦਰ Modi ਉਹਨਾਂ ਨੂੰ ਇਸ ਹਾਲਤ 'ਚ ਆ ਗਏ ਕਿ ਹੁਣ ਤਾਂ ਕਹਿੰਦੇ ਕਿ ਪਾਕਿਸਤਾਨ ਵਾਲੇ ਚਾਹੁੰਦੇ ਨੇ ਜੀ ਫਲਾਣਾ ਬਣ ਜਾਵੇ, ਢਿਮਕਾ ਬਣ ਜਾਵੇ।
ਹੂੰ
ਸੋ ਇਸ ਲਈ ਇੱਥੋਂ ਤੱਕ ਦੀ ਸਥਿਤੀ ਆ ਗਈ। ਤੇ ਦੂਏ ਪਾਸੇ ਹੁਣ ਅੰਦਰੋਂ ਇਹ ਚੁਣੌਤੀ ਮਿਲ ਰਹੀ ਹੈ। ਫਿਰ ਤਸੱਲੀ ਦੇਣ ਵਾਲੀ ਟੀਮ ਵੀ ਹੈਗੀ ਆ ਵਿਜੇ ਜੀ।
ਹੂੰ
ਕਹਿੰਦੇ Modi ਨੂੰ ਦੋ ਪਹਿਲੂਆਂ ਤੇ ਤਸੱਲੀ ਦਿੱਤੀ ਜਾ ਰਹੀ ਹੈ।
ਹੂੰ
ਇੱਕ ਪਹਿਲੂ ਦੱਸਿਆ ਜਾ ਰਿਹਾ ਕਿ Modi ਜੀ ਜਾਂ Modi ਦੀ ਜਿਹੜੀ ਟੀਮ ਹੈ ਉਹਨਾਂ ਨੂੰ ਕਿ ਤੁਸੀਂ ਕਿਉਂ ਫਿਕਰ ਕਰਦੇ ਹੋ, RSS ਵਾਲੇ ਜਾਣਗੇ ਕਿੱਥੇ, ਇਹ ਰਾਮ ਮੰਦਿਰ ਦੇ ਨਾਂ ਤੇ ਆਪਾਂ ਨੂੰ ਹੀ ਪੈਣਗੇ, ਘਬਰਾਓ ਨਾ,
ਹੂੰ
ਇਹ ਕਿਤੇ ਨਹੀਂ ਜਾਂਦੇ, ਸਾਨੂੰ ਹੀ ਪੈਣੇ ਆ। ਫਿਰ ਦੂਜੀ ਤਸੱਲੀ ਇਹ ਦਿੱਤੀ ਜਾਂਦੀ ਕਿ ਜੀ ਆਪਾਂ ਉਹਨਾਂ ਦੇ ਕੰਮ ਕਰਤੇ ਨਾ, ਇਸ ਲਈ ਹੁਣ ਉਹ ਬੇਫਿਕਰ ਨੇ, ਆਪਾਂ ਮੰਦਿਰ ਵੀ ਬਣਾਤਾ ਜੀ, ਆਪਾਂ ਧਾਰਾ 70 ਵੀ ਹਟਾਤੀ ਦੀ, ਆਪਾਂ ਜਿਹੜੀ ਉਹ ਹੈ civil code, same civil code ਵਾਲੀ ਹੈ, ਉਹ ਆਪਾਂ ਉੱਤਰਾਖੰਡ ਤੋਂ ਸ਼ੁਰੂ ਕਰਤੀ ਜੀ, ਇਸ ਲਈ RSS ਨੇ ਹੁਣ ਕੰਮ ਕਰਤੇ ਨਾ, ਇਸ ਲਈ ਉਹਨਾਂ ਨੂੰ ਫਿਕਰ ਨਹੀਂ, ਉਹਨਾਂ ਆਰਾਮ ਨਾਲ ਬੈਠੇ।
ਹੂੰ ਹੂੰ ਹੂੰ
ਪਰ ਫਿਰ ਵਿੱਚੋਂ ਕਹਿੰਦੇ ਕੋਈ ਇਹ ਵੀ ਸਵਾਲ ਖੜਾ ਕਰਦਾ ਕਿ ਮਸਲਾ ਵੋਟ ਦਾ ਨਹੀਂਗਾ ਕਿ ਸਾਨੂੰ ਉਹ ਪਾਉਣਗੇ ਜਾਂ ਨਹੀਂ ਪਾਉਣਗੇ, ਸਾਨੂੰ ਤਾਂ ਪਾ ਦੇਣਗੇ, ਪਰ ਉਹ ਸਾਡੇ ਲਈ ਵੋਟਾਂ ਅੱਗੇ ਕਰਦੇ ਸੀ ਅਰੇਂਜਮੈਂਟ, ਉਹ ਕੌਣ ਕਰੂਗਾ ਇਸ ਵਾਰ?
ਜੀ। ਹੂੰ ਜੀ।
ਸੋ ਇਸ ਲਈ ਇਸ ਪੱਖ ਤੋਂ ਵੀ ਕਹਿੰਦੇ ਕਿ ਇਹ ਅੰਦਰ ਇੱਕ ਫਿਕਰ ਹੈ ਤੇ ਫਿਕਰ ਦੇ ਵਿੱਚੋਂ ਹੀ ਇਹ ਖਬਰਾਂ ਬਾਹਰ ਨਿਕਲ ਰਹੀਆਂ ਕਿ ਭਾਈ ਇਸ ਵਾਰ Modi ਵਾਲੀ ਭਾਜਪਾ ਤੇ ਰਾਸ਼ਟਰੀ ਸਵੈਂ ਸੇਵਕ ਸੰਘ ਦੇ ਵਿੱਚ ਪਾੜਾ ਵੱਧ ਗਿਆ, ਇੱਕ ਖਾਈ ਪੈ ਗਈ ਹੈ ਨਵੀਂ।
ਇਹ ਇੰਟਰਸਟਿੰਗ ਡਿਵੈਲਪਮੈਂਟ ਹੈ ਜੀ, ਦੇਖਦੇ ਹਾਂ ਇਹਦੇ ਵਿੱਚੋਂ ਹੋਰ ਕੀ ਕੁਝ ਨਿਕਲ ਕੇ ਆਉਂਦਾ। ਅੱਛਾ, ਇਹ ਦੱਸਿਓ ਦੀਪਕ ਜੀ, ਤੁਸੀਂ ਬੀਤੇ ਦਿਨਾਂ 'ਚ ਦੱਸਦੇ ਰਹੇ ਹੋ ਵੀ ਜਿਹੜੇ ਨਾਮਜ਼ਦਗੀ ਦੇ ਕਾਗਜ਼ ਭਰਨ ਦੀ ਆਖਰੀ ਤਰੀਕ ਆ ਉਹ 10 ਮਈ ਤਾਂ ਨਹੀਂ ਹੈਗੀ, ਮਤਲਬ ਉਹਦੇ ਵਾਸਤੇ ਤਾਂ ਸਮਾਂ ਹੈਗਾ Punjab ਨਾਮਜ਼ਦਗੀ ਦੇ ਪੇਪਰ ਭਰਨ ਵਾਸਤੇ।
ਜੀ 14 ਮਈ ਹੈ ਜੀ, 14 ਜੀ।
14 ਮਈ ਆ, ਹਾਂ ਮੈਨੂੰ ਯਾਦ ਆ 14।
ਹਾਂਜੀ
ਪਰ ਭਾਵੇਂ ਉਹ ਕਾਂਗਰਸੀ ਹੋਣ ਉਮੀਦਵਾਰ ਜਾਂ ਭਾਜਪਾ ਦੇ ਉਮੀਦਵਾਰ ਹੋਣ, ਦੌੜ ਇਹ ਲੱਗੀ ਹੋਈ ਹੈ ਵੀ 10 ਤਰੀਕ ਨੂੰ ਅਸੀਂ ਪੇਪਰ ਭਰ ਦਈਏ। ਇਹ 4 ਦਿਨ ਪਹਿਲਾਂ ਐਡਵਾਂਸ ਦੇ ਵਿੱਚ ਪੇਪਰ ਭਰਨ ਦੀ ਦੌੜ ਕਾਹਤੇ ਲੱਗੀ? 10 ਤਰੀਕ ਦਾ ਕੋਈ ਮਹੂਰਤ ਵਗੈਰਾ ਕਢਾਇਆ ਇਹਨਾਂ ਨੇ?
ਵਿਜੇ ਜੀ, ਆਪਾਂ ਕੱਲ ਜਦੋਂ Congress ਦੀਆਂ ਉਹ ਤਰੀਕਾਂ ਲਈ ਜ਼ਿਕਰ ਕਰ ਰਹੇ ਸੀ ਕਿ ਆਹ ਤਰੀਕਾਂ ਆ ਗਈਆਂ ਚ ਰਾਜਾ ਵੜਿੰਗ ਦੀ ਤਰੀਕ ਨਹੀਂ ਹੈ, ਉਹ ਚ ਆਪਾਂ ਕੱਲ ਜ਼ਿਕਰ ਕੀਤਾ ਸੀਗਾ ਕਿ Congress ਦੇ 10 ਮਤਲਬ ਕਿ 6 ਉਮੀਦਵਾਰ ਅਜਿਹੇ ਨੇ ਜਿਹੜੇ 10 ਤਰੀਕ ਨੂੰ ਕਾਗਜ਼ ਦਾਖਲ ਕਰ ਰਹੇ ਨੇ।
ਹੂੰ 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 ਜੀ।
ਤੇ ਮੈਂ ਜਦ ਵੀ ਕੀਤਾ ਸੀ ਕਿ ਹੋ ਸਕਦਾ ਭਾਈ ਕਿਸੇ ਪਾਧੇ ਪੰਡਤ ਤੋਂ ਤਰੀਕ ਕਢਾਈ ਹੋਵੇ, ਪਰ ਅੱਜ ਉਹ ਮੈਨੂੰ ਪਤਾ ਲੱਗ ਗਿਆ ਜੀ ਤਰੀਕੇ ਕਢਾਈ ਵਾਲਾ ਮਸਲਾ।
ਸੱਚੀ?
ਭਾਜਪਾ ਦੇ ਵੀ 6 ਉਮੀਦਵਾਰ 10 ਤਰੀਕ ਨੂੰ ਕਾਗਜ਼ ਦਾਖਲ ਕਰ ਰਹੇ ਨੇ,
ਹੂੰ
Congress ਦੇ ਵੀ 6 ਉਮੀਦਵਾਰ ਔਰ ਭਾਜਪਾ ਦੇ ਵੀ 6 ਉਮੀਦਵਾਰ 10 ਮਈ ਨੂੰ ਹੀ ਕਾਗਜ਼ ਦਾਖਲ ਕਰ ਰਹੇ ਨੇ।
ਹੂੰ ਹੂੰ
ਵੈਸੇ ਤਾਂ ਅੱਜ ਭਾਜਪਾ ਨੇ 3 ਉਮੀਦਵਾਰ ਹੋਰ ਐਲਾਨ ਤੇ ਜੀ, ਚਾਹੇ ਉਹਨਾਂ ਦੇ 4 ਉਮੀਦਵਾਰ ਰਹਿੰਦੇ ਸੀ, 9 ਉਮੀਦਵਾਰ ਐਲਾਨੇ ਹੋਏ ਨੇ ਭਾਰਤੀ ਜਨਤਾ ਪਾਰਟੀ ਨੇ, 3 ਉਮੀਦਵਾਰ ਹੋਰ ਐਲਾਨ ਤੇ, ਜਿਨ੍ਹਾਂ 'ਚ ਮਤਲਬ ਕਿ ਜੇਕਰ ਮੈਂ ਗੱਲ ਕਰਾਂ ਤਾਂ ਉਹਨਾਂ 'ਚ ਲੁਧਿਆਣੇ ਤੋਂ ਜਿਸ ਤਰ੍ਹਾਂ ਸੀਗੀ ਇਹਨਾਂ ਦੀ ਟਿਕਟ ਰਵਨੀਤ ਬਿੱਟੂ ਨੂੰ ਦਿੱਤੀ ਹੋਈ ਆ, ਮੇਰੇ ਕੋਲ ਲਿਸਟ ਪਈ, ਅਨੰਦਪੁਰ ਸਾਹਿਬ ਤੋਂ ਡਾਕਟਰ ਸੁਭਾਸ਼ ਸ਼ਰਮਾ ਨੂੰ,
ਅੱਛਾ ਜੀ। ਹੂੰ ਹੂੰ ਜੀ,
ਫਿਰੋਜ਼ਪੁਰ ਤੋਂ ਰਾਣਾ ਗੁਰਜੀਤ ਸੋਢੀ ਨੂੰ, ਸੰਗਰੂਰ ਤੋਂ ਅਰਵਿੰਦ ਖੰਨਾ ਨੂੰ, ਸੋ ਫਤਿਹਗੜ੍ਹ ਸਾਹਿਬ ਹਲਕਾ ਰਹਿ ਗਿਆ।
ਹੂੰ ਹੂੰ
ਹੁਣ ਇਹ ਤਿੰਨਾਂ ਦੇ ਵਿੱਚੋਂ ਦੋ ਫਿਰ ਦਲ ਬਦਲੂ ਆ ਗਏ ਜੀ, ਯਾਦ ਰੱਖਿਓ,
ਜੀ। ਹੂੰ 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 ਜੀ
ਹੈ ਨਾ, ਰਾਣਾ ਗੁਰਮੀਤ ਸੋਢੀ ਤੇ ਅਰਵਿੰਦ ਖੰਨਾ।
ਜੀ।
ਸੋ ਪਹਿਲਾਂ ਹੀ 4 ਨੂੰ ਦਿੱਤੀਆਂ ਸੀ, 2 ਹੋਰ ਨੂੰ ਦਿੱਤੀਆਂ 6 ਨੂੰ, ਸੋ ਹੁਣ 12 ਦੇ ਵਿੱਚੋਂ ਬਰਾਬਰ ਦੇ ਹੋ ਗਏ ਦਲ ਬਦਲੂਏ।
ਜੀ।
ਚਲੋ ਇੱਥੇ ਤੱਕ ਤਾਂ ਇਹ ਹੈ, 3 ਟਿਕਟਾਂ ਇਹਨਾਂ ਦੀਆਂ ਆ ਗਈਆਂ। ਪਰ ਜਿਹੜੀ ਮੈਂ ਪਹਿਲੂ ਤੇ ਗੱਲ ਕਰ ਰਿਹਾ ਕਿ ਜਿਵੇਂ ਹੰਸਰਾਜ ਹੰਸ ਕੱਲ੍ਹ ਨੂੰ ਕਾਗਜ਼ ਦਾਖਲ ਕਰਨਗੇ, ਹੈ ਨਾ।
ਹੂੰ ਹੂੰ ਜੀ।
ਤੇ 13 ਮਈ ਨੂੰ ਪਰਨੀਤ ਕੌਰ ਤੇ ਹੁਸ਼ਿਆਰਪੁਰ ਤੋਂ ਅਨੀਤਾ ਸੋਮ ਪ੍ਰਕਾਸ਼ ਕਾਗਜ਼ ਦਾਖਲ ਕਰਨਗੇ।
ਹੂੰ ਹੂੰ
ਪਰ 10 ਮਈ ਨੂੰ ਇਹਨਾਂ ਦੇ 6 ਉਮੀਦਵਾਰ ਕਾਗਜ਼ ਦਾਖਲ ਕਰ ਰਹੇ ਨੇ। ਦਿਨੇਸ਼ ਬੱਬੂ ਗੁਰਦਾਸਪੁਰ ਤੋਂ, ਸੁਸ਼ੀਲ ਰਿੰਕੂ ਜਲੰਧਰ ਤੋਂ, ਰਵਨੀਤ ਬਿੱਟੂ ਲੁਧਿਆਣਾ ਤੋਂ, ਇਸ ਤਰ੍ਹਾਂ ਪਰਮਪਾਲ ਕੌਰ ਸਿੱਧੂ ਬਠਿੰਡਾ ਤੋਂ, ਇਸ ਤਰ੍ਹਾਂ ਮਨਜੀਤ ਮੰਨਾ ਖਡੂਰ ਸਾਹਿਬ ਤੋਂ।
ਹੂੰ ਹੂੰ ਜੀ।
ਤੇ ਦੂਏ ਪਾਸੇ ਅੱਜ ਫਿਰ 8 ਮਈ ਸੀ, ਅੱਜ Congress ਦੇ 2 ਨੇ ਕਾਗਜ਼ ਦਾਖਲ ਕਰਨੇ ਸੀ, 2 ਨੇ ਕਰਤੇ, ਜਿਨ੍ਹਾਂ 'ਚ ਸੁਖਪਾਲ ਖਹਿਰਾ ਤੇ ਧਰਮਵੀਰ ਗਾਂਧੀ।
ਹੂੰ ਹੂੰ ਜੀ।
ਕੱਲ੍ਹ ਨੂੰ ਉਹਨਾਂ ਦਾ ਖਡੂਰ ਸਾਹਿਬ ਵਾਲਿਆਂ ਨੇ ਕਰਨਾ। ਤੇ ਫਿਰ ਉਹ ਤੋਂ ਬਾਅਦ 10 ਮਈ ਨੂੰ ਉਹਨਾਂ ਦੇ ਵੀ 6 ਨੇ, ਹੈ ਨਾ, ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ, ਜਾਮਨੀ ਗੋਮਰ, ਤੇ ਇਸੇ ਤਰ੍ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ, ਬੀਬੀ ਸਾਹੋਕੇ ਤੇ ਜੀਤਮਿੰਦਰ ਸਿੱਧੂ।
ਹੂੰ ਜੀ।
ਹੁਣ ਤੁਸੀਂ ਹਿਸਾਬ ਲਾਓ ਕਿ ਕਾਂਗਰਸੀ ਤੇ ਭਾਜਪਾਈਆਂ ਨੇ 10 ਤਰੀਕ ਕਿਉਂ ਚੁਣੀ?
ਜੀ।
ਤੇ ਮੈਨੂੰ ਵੀ ਇਹੀ ਸੀਗਾ ਕਿ ਕੋਈ ਤਰੀਕ ਕਢਾਈ ਵੀ ਹੈ।
ਹੂੰ
ਤੇ ਅੱਜ ਮੈਂ ਸਰਸਰੀ ਆਪਣੀ ਮਾਤਾ ਨੂੰ ਪੁੱਛ ਬੈਠਾ ਹੋਇਆ, ਕਹਾਂ ਬੇਬੇ 10 ਤਰੀਕ ਨੂੰ ਕੋਈ ਖਾਸ ਦਿਨ ਤੋਂ ਨਾ?
ਜੀ।
ਕਹਿੰਦੀ ਕਿਉਂ, ਤੈਨੂੰ ਨਹੀਂ ਪਤਾ, ਉਸ ਦਿਨ ਤਾਂ ਅਕਸ਼ੇ ਤ੍ਰਿਤੀਆ, ਉਹ ਜਿੱਦਣ ਲੋਕ ਸੋਨਾ ਸੂਨਾ ਭਾਂਡੇ ਭੁੰਡੇ ਖਾਦਾ ਕੁਝ ਖਰੀਦੋ ਫਰੋਖਤ ਹੈ, ਜ਼ਮੀਨਾਂ ਜਮੂਨਾਂ ਦੇ ਸੌਦੇ ਕਰਦੇ ਆ, ਸੋ ਇਹਨਾਂ ਲਈ ਵੀ ਉਹ ਸੌਦੇ ਵਾਲਾ ਦਿਨ।
ਓ ਅੱਛਾ ਜੀ। ਜੀ। ਹੂੰ
ਹਿੰਦੂ ਧਰਮ ਦੇ ਅਨੁਸਾਰ ਜਦੋਂ ਨਵਰਾਤਰੇ ਹੋਣ ਮਾਤਾ ਦੇ, ਤਾਂ ਉਹ ਇੱਕ ਸ਼ੁੱਧ ਮਹੂਰਤ ਮੰਨਿਆ ਜਾਂਦਾ ਕਿ ਉਸ ਦਿਨ ਤਿੱਥ ਪੁੱਛਣ ਦੀ ਵੀ ਲੋੜ ਨਹੀਂ, ਦਿਨ ਪੁੱਛਣ ਦੀ ਵੀ ਲੋੜ ਨਹੀਂ।
ਜੀ। ਹੂੰ ਹੂੰ
ਉਸੇ ਤਰ੍ਹਾਂ ਅਕਸ਼ੈ ਤ੍ਰਿਤੀਆ ਵੀ ਉਸੇ ਸ਼ੁੱਧ ਮਹੂਰਤ ਚ ਆਉਂਦੀ ਹੈ ਕਿ ਇਸ ਦਿਨ ਵੀ ਤੁਹਾਨੂੰ ਤਰੀਕ, ਦਿਨ, ਸਮਾਂ ਪੁੱਛਣ ਦੀ ਲੋੜ ਨਹੀਂ।
ਹੂੰ ਜੀ।
ਸੋ ਇਸ ਲਈ ਭਾਈ ਆ ਉਮੀਦਵਾਰ 6 ਉਹਨਾਂ ਦੇ, 6 ਉਹਨਾਂ ਦੇ, 12 ਉਮੀਦਵਾਰ, ਜਿਹਨਾਂ ਚੋਂ 3 ਸੀਟਾਂ ਤੇ ਸੇਮ ਨੇ।
ਜੀ।
ਗੁਰਦਾਸਪੁਰ ਦਿਨੇਸ਼ ਬੱਬੂ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ, ਗੁਰਦਾਸਪੁਰ ਸੁਖਜਿੰਦਰ ਰੰਧਾਵਾ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ, ਜਲੰਧਰ ਤੋਂ ਸੁਸ਼ੀਲ ਰਿੰਕੂ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ, ਜਲੰਧਰ ਤੋਂ ਚਰਨਜੀਤ ਚੰਨੀ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ, ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ, ਬਠਿੰਡਾ ਤੋਂ ਜੀਤਮਿੰਦਰ ਸਿੱਧੂ ਵੀ ਉਸੇ ਦਿਨ ਕਾਗਜ਼ ਭਰ ਰਹੇ ਨੇ।
ਹੂੰ
ਅਜੇ ਪਤਾ ਨਹੀਂ ਹਰਸਿਮਰਤ ਵੀ ਨਾ ਭਰ ਦੇਵੇ ਉਸ ਦਿਨ, ਅਜੇ ਪਤਾ ਨਹੀਂ ਉਹਦਾ ਲੱਗਿਆ ਉਹਦੀ ਤਰੀਕ ਦਾ।
ਜੀ। ਜੀ।
ਸੋ ਆ ਭਾਜਪਾਈਆਂ ਤੇ ਕਾਂਗਰਸੀਆਂ ਦੀ ਲਿਸਟ ਦੱਸਦੀ ਹੈ ਕਿ ਇਹਦਾ ਮਤਲਬ ਇਹ ਵੋਟਾਂ ਤੋਂ ਘੱਟ ਇਹਨਾਂ ਨੂੰ ਇਹਨਾਂ ਚੀਜ਼ਾਂ ਤੇ ਵੀ ਵੱਧ ਭਰੋਸਾ ਹੁੰਦਾ ਕਿ ਭਾਈ ਤਿੱਥ ਸਮਾਂ ਦੇਖ ਕੇ ਹੀ ਚੱਲਿਓ, ਐ ਕਿਤੇ ਸਾਡੇ ਗ੍ਰਹਿ ਠੀਕ ਰਹਿਣ।
ਗ੍ਰਹਿ ਵੀ ਵਿਚਾਰੇ ਕੀ ਕਰਨਗੇ, ਜਿਵੇਂ ਤੁਸੀਂ ਦੱਸਿਆ ਵੀ ਕੁਝ ਤੇ ਇੱਕੋ ਸੀਟ ਵਾਲੇ ਜਿਹੜੇ ਵੱਖੋ ਵੱਖਰੇ ਉਮੀਦਵਾਰ ਨੇ, ਉਹਨਾਂ ਨੇ ਉਸੇ ਦਿਨ ਜੇ ਕਾਗਜ਼ ਭਰਤੇ ਤਾਂ ਗ੍ਰਹਿ ਵੀ ਕਨਫਿਊਜ਼ ਹੋ ਜੂਗੀ ਹੁਣ ਕਿਹਦੇ ਦੁਆਲੇ ਹੋਵਾਂ।
ਹਾਂਜੀ ਬਿਲਕੁਲ, ਉਹੀ ਤਾਂ ਗੱਲ ਹੈ ਨਾ ਕਿ ਹੁਣ ਉਹਨਾਂ ਚੋਂ ਇੱਕੋ ਜਿੱਤੂਗਾ ਨਾ, ਹੋਰ ਇਹ ਵੀ ਨਹੀਂ ਪਤਾ ਕਿ ਇਹਨਾਂ ਦੋਵਾਂ ਚੋਂ ਕੋਈ ਜਿੱਤਣਾ ਕਿ ਨਹੀਂ ਜਿੱਤਣਾ, ਹੋਰ ਵੀ ਤਾਂ ਹੈਗੇ।
<laughs> ਜੀ ਜੀ, ਬਿਲਕੁਲ ਬਿਲਕੁਲ। ਅੱਛਾ ਦੀਪਕ ਜੀ ਨੇ ਦੱਸਿਓ, ਜੇ ਹੁਣ ਚੋਣਾਂ ਦੀ ਗੱਲ ਅੱਗੇ ਕੰਟੀਨਿਊ ਕਰੀਏ, 6 ਪ੍ਰਧਾਨਾਂ ਦੀ ਸ਼ਾਖ ਦਾਅ ਤੇ ਆ, 3 ਪ੍ਰਧਾਨ ਚੋਣ ਵੀ ਲੜਦੇ ਪਏ ਨੇ, ਇਹ ਵੀ ਦੱਸਿਓ ਜੀ ਇਹ ਕਹਾਣੀ, ਕਿਹੜੇ ਕਿਹੜੇ ਨਾਮ ਨੇ ਤੇ ਕਿਹਦੇ ਕਿਹਦੇ ਵਾਸਤੇ ਇਹ ਚੋਣਾਂ ਦਾ ਜਿਹੜਾ ਹਾਰ ਜਾਂ ਜਿੱਤ ਤਾਂ ਦੇਖੋ ਹਰ ਕਿਸੇ ਵਾਸਤੇ ਇੰਪੋਰਟੈਂਟ ਹੁੰਦੀ ਆ, ਪਰ ਕਿਹਦੇ ਵਾਸਤੇ ਪ੍ਰੈਸਟੀਜ ਇਸ਼ੂ ਕਿਤੇ ਜ਼ਿਆਦਾ ਵੱਡਾ ਹੈ?
ਦੇਖੋ ਵੈਸੇ Punjab ਦੇ ਵਿੱਚ ਵੱਖ-ਵੱਖ ਦਲ ਚੋਣ ਲੜ ਰਹੇ ਨੇ, ਪਰ ਜੇਕਰ ਆਪਾਂ ਮੁੱਖ ਤੌਰ ਤੇ ਦੇਖਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ Punjab ਦੇ ਹਵਾਲੇ ਨਾਲ ਆਮ ਆਦਮੀ ਪਾਰਟੀ, ਕੇਂਦਰ ਦੇ ਹਵਾਲੇ ਨਾਲ ਭਾਜਪਾ, ਦੋ ਸੱਤਾਧਾਰੀ ਧਿਰਾਂ ਨੇ, ਉਸ ਤੋਂ ਬਾਅਦ Congress ਪਾਰਟੀ ਹੈ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਹੈ, ਤੇ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਅਕਾਲੀ ਦਲ ਹੈ ਤੇ ਉਸੇ ਤਰ੍ਹਾਂ ਫਿਰ ਬਹੁਜਨ ਸਮਾਜ ਪਾਰਟੀ ਹੈ।
ਹੂੰ ਜੀ।
ਸੋ ਇਸ ਤਰ੍ਹਾਂ ਇਹ 6 ਪਾਰਟੀਆਂ ਮੁੱਖ ਤੌਰ ਤੇ Punjab ਦੇ ਵਿੱਚ ਨੇ: ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, Congress ਪਾਰਟੀ, ਬਹੁਜਨ ਸਮਾਜ ਪਾਰਟੀ ਤੇ ਭਾਜਪਾ।
ਜੀ।
ਤੇ ਹਰੇਕ ਪਾਰਟੀ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀ ਪਾਰਟੀ ਨੂੰ ਜਿਤਾ ਕੇ ਦੇਵੇ।
ਹੂੰ ਹੂੰ
ਸੋ ਇਸ ਹਵਾਲੇ ਨਾਲ ਆਮ ਆਦਮੀ ਪਾਰਟੀ ਦੇ Punjab ਦੇ ਪ੍ਰਧਾਨ ਵੀ ਤੇ ਮੁੱਖ ਮੰਤਰੀ ਵੀ ਭਗਵੰਤ ਮਾਨ ਜੀ ਨੇ। ਇਹ ਤੋਂ ਵੱਧ ਹੋਰ ਆਪਣੀ ਤੇ ਜ਼ਿੰਮੇਵਾਰੀ ਕੀ ਲੈ ਸਕਦੇ ਨੇ ਕਿ ਉਹ ਸਰਕਾਰੀ ਕੋਠੀ 'ਚ ਜਿਹੜਾ ਵੀ ਆਉਂਦਾ ਉਹਨੂੰ ਪਰਨਾ ਪਾਈ ਜਾਂਦੇ ਨੇ ਕਿ ਆ ਜਾ ਭਾਈ ਤੂੰ ਵੀ ਸ਼ਾਮਲ, ਤੂੰ ਵੀ ਸ਼ਾਮਲ।
ਜੀ
ਇਸ ਲਈ ਉਹ ਤਾਂ ਪੂਰਾ ਜ਼ੋਰ ਲਾ ਰਹੇ ਨੇ ਤੇ 13-0 ਦਾ ਦਮ ਭਰਿਆ ਹੋਇਆ ਉਹਨਾਂ ਨੇ।
ਜੀ।
ਇਸ ਲਈ 13 ਸੀਟਾਂ ਜਿਤਾ ਕੇ ਉਹ ਚਾਹਣਗੇ ਕਿ ਮੇਰਾ ਕੱਦ ਹੋਰ ਪੱਕਾ ਹੋਵੇ, ਪਾਰਟੀ ਦੇ ਵਿੱਚ ਮੈਂ ਹੋਰ ਮਜ਼ਬੂਤ ਹੋਵਾਂ।
ਜੀ।
ਪਰ ਇਸ ਸਭ ਦੇ ਬਾਵਜੂਦ ਉਹਨਾਂ ਦੇ ਲਈ 2 ਸੀਟਾਂ ਉਹਨਾਂ ਦੀ ਨੱਕ ਦਾ ਸਵਾਲ ਬਣੀਆਂ ਹੋਈਆਂ।
ਹੂੰ ਹੂੰ
ਇੱਕ ਸੰਗਰੂਰ ਹਲਕਾ, ਜਿੱਥੋਂ ਜਿਮਨੀ ਚੋਣ 'ਚ ਉਹਨਾਂ ਦੀ ਪਾਰਟੀ ਹਾਰ ਗਈ ਸੀ, ਜਿੱਥੋਂ ਉਹਨਾਂ ਨੇ ਸੀਟ ਛੱਡੀ ਸੀ, ਇਸ ਵਾਰ ਮੀਤ ਹੇਅਰ ਉੱਥੋਂ ਹੈ, ਇਸ ਲਈ ਉਹ ਸੀਟ ਉਹਨਾਂ ਦੀ ਨੱਕ ਦਾ ਸਵਾਲ ਹੈ।
ਜੀ ਜੀ।
ਦੂਸਰਾ ਆਪਣੇ ਮਿੱਤਰ ਕਰਮਜੀਤ ਅਨਮੋਲ ਨੂੰ ਜਿਤਾਉਣਾ, ਇਹ 2 ਸੀਟਾਂ ਤਾਂ ਉਹਨਾਂ ਦੇ ਲਈ ਇੱਜ਼ਤ ਮਾਣ ਦਾ ਸਵਾਲ ਬਣੀਆਂ ਨੇ।
ਹੂੰ
ਉਹ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹੀ ਥੋੜਾ ਅਗਲੇ ਫਿਰ ਯਾਤਰਾ ਕੱਢ ਰਹੇ ਨੇ, Punjab ਬਚਾਓ ਯਾਤਰਾ। ਅਗਲੇ ਕਹਿੰਦੇ ਪ੍ਰਧਾਨ ਹੈ, ਘੱਟੋ ਘੱਟ ਪਾਰਟੀ ਦੇ ਪੈਰ ਤਾਂ ਲਾ ਦੇਵਾਂ। ਹੁਣ ਪਤਾ ਨਹੀਂ ਪੈਰ ਇਕੱਲੇ ਬਠਿੰਡਾ 'ਚ ਲਵਾਉਣਾ ਚਾਹੁੰਦੇ ਨੇ ਕਿ ਪੂਰੇ ਸੂਬੇ 'ਚ ਲਵਾਉਣਾ ਚਾਹੁੰਦੇ ਨੇ, ਇਹ ਦੇਖਣ ਵਾਲੀ ਗੱਲ ਹੈ।
ਜੀ।
ਪਰ ਅਗਲੇ ਦੇ ਪ੍ਰਧਾਨ ਦੇ ਨਾਤੇ ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਹੈ ਨਾ, ਫਿਰ ਪ੍ਰਧਾਨ ਜੀ ਨੂੰ ਪੁੱਛਣਗੇ, ਫਿਰ ਕੋਈ ਝੁੰਦਾ ਕਮੇਟੀ ਰਿਪੋਰਟ ਲਿਆਊਗੀ।
ਜੀ।
ਚਲੋ ਸ਼੍ਰੋਮਣੀ ਅਕਾਲੀ ਦਲ ਮਾਨ ਹੋਰੀ, ਸੋ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ, ਸੋ ਬੇਸ਼ੱਕ 13 ਉਮੀਦਵਾਰ ਉਹਨਾਂ ਨੇ ਵੀ ਖੜੇ ਕੀਤੇ ਨੇ ਤੇ ਉਹ ਅਗਲੇ ਵੀ ਚਾਹਣਗੇ ਮੇਰੇ ਉਮੀਦਵਾਰ ਜਿੱਤਣ ਤੇ ਪ੍ਰਧਾਨਗੀ ਦੇ ਨਾਤੇ ਸਵਾਲ ਉਹਨਾਂ ਨੂੰ ਹੀ ਆਉਣਾ।
ਜੀ।
Congress ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ, ਰਾਜਾ ਵੜਿੰਗ ਜਦੋਂ ਆਪਣੀ ਧਰਮ ਪਤਨੀ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀ ਜਾਂ ਬਲਕੌਰ ਸਿੰਘ ਨੂੰ ਟਿਕਟ ਦਿਵਾਉਣਾ ਚਾਹੁੰਦੇ ਸੀ, ਤਦ ਕਹਿੰਦੇ ਕਿ Congress ਹਾਈਕਮਾਂਡ ਕਹਿੰਦੀ ਸੀ ਕਿ ਪ੍ਰਧਾਨਗੀ ਛੱਡ ਜਾ, ਫਿਰ ਟਿਕਟ ਲੈ ਜਾ, ਨਹੀਂ ਤੇ ਤੋਂ ਬਾਅਦ ਪ੍ਰਚਾਰ ਨਹੀਂ ਹੋਣਾ।
ਹੂੰ
ਹੁਣ ਅਗਲੇ ਨੂੰ ਤੁਸੀਂ ਲੁਧਿਆਣੇ ਝੋਕਿਆ ਹੋਇਆ, ਅਗਲਾ ਹੁਣ ਆਪਣੀ ਸੀਟ ਬਚਾਊਗਾ ਕਿ ਪ੍ਰਧਾਨਗੀ ਘੋਟੂਗਾ?
ਹੂੰ ਜੀ।
ਪਰ ਤਾਂ ਵੀ ਜ਼ਿੰਮੇਵਾਰੀ ਰਾਜਾ ਵੜਿੰਗ ਤੇ ਹੈ। ਜੇ ਆਪਣੀ ਸੀਟ ਹਾਰਦੀ ਹੈ ਤਾਂ ਵੀ ਪ੍ਰਧਾਨਗੀ ਨੂੰ ਖਤਰਾ ਹੈ, ਜੇ ਆਪਣੀ ਜਿੱਤ ਜਾਂਦੀ ਹੈ ਪਰ Congress ਦਾ ਪ੍ਰਦਰਸ਼ਨ ਠੀਕ ਨਹੀਂ ਰਹਿੰਦਾ ਤਾਂ ਵੀ। ਇਸ ਲਈ ਪਿਛਲੀ ਵਾਰ ਤੱਕ ਦੇ ਪ੍ਰਦਰਸ਼ਨ ਦੀ ਉਹਨਾਂ ਤੋਂ ਆਸ ਕੀਤੀ ਜਾ ਰਹੀ ਹੈ, ਜੇ ਠੀਕ ਠਾਕ ਅੱਧ ਤੱਕ ਵੀ ਰਹਿ ਗਏ ਤਾਂ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਮੇਰੀ ਪ੍ਰਧਾਨਗੀ ਬਚੂਗੀ, ਨੱਕ ਦਾ ਸਵਾਲ।
ਹੂੰ ਜੀ।
ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਜਸਵੀਰ ਸਿੰਘ ਗੜ੍ਹੀ ਹੋਰੀ, ਉਹਨਾਂ ਲਈ ਵੀ Punjab ਦੇ ਵਿੱਚ 32% ਮਤਲਬ ਕਿ SCBC ਭਾਈਚਾਰਾ ਹੋਵੇ ਤੇ ਉਹਦੇ ਬਾਵਜੂਦ ਵੀ ਬਹੁਜਨ ਸਮਾਜ ਪਾਰਟੀ ਦੀ ਸਥਿਤੀ ਪਿਛਲੀ ਵਾਰ ਗੱਠਜੋੜ 'ਚ ਵੀ ਵਿਧਾਨ ਸਭਾ ਚੋਣਾਂ 'ਚ 1.5% ਤੇ ਖੜੀ ਹੋਵੇ ਤਾਂ ਫਿਕਰ ਤਾਂ ਹੈ, ਉਹਨਾਂ ਲਈ ਜ਼ਿੰਮੇਵਾਰੀ ਤਾਂ ਬਣਦੀ ਹੈ।
ਹੂੰ ਜੀ।
ਤੇ ਭਾਜਪਾ ਸੁਨੀਲ ਜਾਖੜ ਦੀ ਪਹਿਲੀ ਚੋਣ ਹੈ ਪ੍ਰਧਾਨਗੀ ਵਾਲੀ।
ਹੂੰ ਜੀ।
ਇਹ 6 ਪ੍ਰਧਾਨਾਂ ਚੋਂ 3 ਪ੍ਰਧਾਨਾਂ ਨੂੰ ਆਪਣੀ ਸੀਟ ਵੀ ਬਚਾਉਣੀ ਹੈ। 3 ਪ੍ਰਧਾਨ ਲੜ ਰਹੇ ਨੇ, Congress ਦੇ ਪ੍ਰਧਾਨ ਰਾਜਾ ਵੜਿੰਗ ਲੁਧਿਆਣੇ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਮਾਨ ਸਿੰਘ ਸੰਗਰੂਰ ਤੋਂ ਤੇ ਇਸੇ ਤਰ੍ਹਾਂ ਜਸਵੀਰ ਸਿੰਘ ਗੜ੍ਹੀ ਹੋਰੀ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸ਼੍ਰੀ ਅਨੰਦਪੁਰ ਸਾਹਿਬ ਤੋਂ।
ਹੂੰ ਹੂੰ
ਤੇ 3 ਪ੍ਰਧਾਨਾਂ ਲਈ ਆਪਣੀ ਸੀਟ ਬਚਾਉਣਾ ਵੀ ਤੇ ਪਾਰਟੀ ਦੀ ਸ਼ਾਖ ਵੀ, ਤੇ ਦੂਜੇ ਤਿੰਨਾਂ ਲਈ ਪਾਰਟੀ ਦੀ ਸ਼ਾਖ, 6 ਪ੍ਰਧਾਨਾਂ ਦੀ ਸ਼ਾਖ ਦਾਅ ਤੇ ਹੈ ਜੀ।
ਜੀ। ਹੂੰ ਦੀਪਕ ਜੀ, Punjab ਦੇ ਵਿੱਚ ਦਲ ਬਦਲੀਆਂ ਦਾ ਸਿਲਸਿਲਾ ਅਜੇ ਵੀ ਜਾਰੀ ਹੈ, ਹੁਣ ਨਵਾਂ ਕੀ ਇਹਦੇ ਵਿੱਚ, ਇਸ ਸੂਚੀ ਦੇ ਵਿੱਚ ਹੋਰ ਕਿਹੜਾ ਨਾਮ ਜੁੜਿਆ?
ਦੇਖੋ, ਜੱਸੀ ਖੰਗੂੜਾ ਦਾ ਨਾਂ ਜੁੜ ਗਿਆ ਜੀ ਅੱਜ।
ਹੂੰ
ਤੇ ਸਾਰੇ NRI ਚੰਗੀ ਤਰ੍ਹਾਂ ਜਾਣਦੇ ਆ।
ਜੀ ਜੀ ਜੀ
ਸੋ ਜੱਸੀ ਖੰਗੂੜਾ ਕਿਲ੍ਹਾ ਰਾਏਪੁਰ ਤੋਂ ਕਿਸੇ ਸਮੇਂ ਕਾਂਗਰਸੀ ਟਿਕਟ ਤੋਂ ਜਿੱਤੇ ਸੀ ਤੇ ਫਿਰ ਉਹਨਾਂ ਨੂੰ ਲੱਗਿਆ ਕਿ ਨਹੀਂ, ਸੱਤਾ ਦੀਆਂ ਗੋਟੀਆਂ ਆਪ ਕੰਨੀ ਫਿੱਟ ਹੋ ਰਹੀਆਂ ਨੇ, ਇਸ ਲਈ ਉੱਧਰ ਚਲੇ ਗਏ।
ਜੀ। ਹੂੰ
ਪਰ ਐਤਕੀਂ ਉਹ ਲੁਧਿਆਣੇ ਤੋਂ ਲੋਕ ਸਭਾ ਦੀ ਟਿਕਟ ਚਾਹੁੰਦੇ ਸੀ, ਆਮ ਆਦਮੀ ਪਾਰਟੀ ਤੋਂ ਨਹੀਂ ਮਿਲੀ, ਪੱਪੀ ਪਰਾਸ਼ਰ ਨੂੰ ਮਿਲ ਗਈ ਤੇ ਉਹ ਨਾਰਾਜ਼ ਹੋ ਗਏ, ਪਾਰਟੀ ਛੱਡਤੀ ਤੇ ਅੱਜ Congress 'ਚ ਵਾਪਸੀ ਹੋ ਗਈ।
ਹੂੰ
ਪਰ ਅੱਜ ਇੱਕ ਸੁਸ਼ੀਲ ਰਿੰਕੂ ਨੂੰ ਹੋਰ ਨੂੰ ਆਮ ਆਦਮੀ ਪਾਰਟੀ ਆਪਣੇ ਘਰੇ ਲਿਆਈ।
ਹੂੰ
ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਣੇ ਟਿਕਟ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ।
ਜੀ
ਸੋ ਇਹ ਉਸੇ ਤਰ੍ਹਾਂ ਜਿਵੇਂ ਸੁਸ਼ੀਲ ਰਿੰਕੂ ਜੀ ਇਹਨਾਂ ਦੇ ਭਾਜਪਾ 'ਚ ਸ਼ਾਮਲ ਹੋਏ ਸੀ ਟਿਕਟ ਲੈ ਕੇ ਨਾਲ।
ਹੂੰ ਹੂੰ ਜੀ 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 ਜੀ।
ਸੋ ਇਹ ਤਾਂ ਸ਼ੁਕਰ ਆ ਜੇ ਨਾਮਜ਼ਦਗੀ ਨਹੀਂ ਭਰੀ ਸੀ, ਨਾਮਜ਼ਦਗੀ ਰਹਿੰਦੀ ਸੀ ਭਰਨੋਂ।
ਹੂੰ
ਸੋ ਇਹ ਅੱਜ ਖੂਬ ਚਰਚਾ 'ਚ ਹੈ ਕਿ ਪਹਿਲਾਂ ਹੁਸ਼ਿਆਰਪੁਰ ਹਲਕੇ ਤੋਂ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਆਂਦਾ Congress ਚੋਂ ਪੱਟ ਕੇ, ਤੇ ਹੁਣ ਬਹੁਜਨ ਸਮਾਜ ਪਾਰਟੀ ਚੋਂ ਰਕੇਸ਼ ਸੁਮਨ ਨੂੰ ਪੱਟ ਲਿਆਂਦਾ।
ਜੀ ਜੀ।
ਸੋ ਅਕਾਲੀ ਦਲ ਦੇ ਅੰਦਰੋਂ ਪਵਨ ਟੀਨੂ ਨੂੰ ਪੱਟ ਕੇ ਲਿਆਂਦਾ ਹੋਇਆ। ਸੋ ਇਹ ਵਰਤਾਰਾ ਅੱਜ ਉਮੀਦਵਾਰ ਪੱਟ ਲਿਆਉਣਾ, ਜਿਵੇਂ ਇਹਨਾਂ ਦਾ ਉਮੀਦਵਾਰ ਭਾਜਪਾ ਲੈ ਗਈ ਸੀ, ਸੋ ਉਸੇ ਤਰ੍ਹਾਂ ਇੱਕ ਉਮੀਦਵਾਰ ਪੱਟ ਲਏ।
ਜੀ,
ਪਰ ਉਹ ਜਿਹੜੇ ਉਮੀਦਵਾਰ ਨੂੰ ਲੈ ਕੇ ਗਏ ਸੀ ਰਿੰਕੂ ਨੂੰ, ਉਹਨਾਂ ਨੇ ਜਾਂਦੇ ਹੀ ਟਿਕਟ ਦੇਤੀ ਸੀ, ਇਹਨਾਂ ਨੇ ਟਿਕਟ ਵੀ ਨਹੀਂ ਦੇਣੀ।
ਹੂੰ
ਪਰ ਕੀ ਇਹ ਉਸੇ ਤਰ੍ਹਾਂ ਦੀ ਗਰੰਟੀ ਹੈ ਜਿਵੇਂ ਦਲਵੀਰ ਗੋਲਡੀ ਵਾਲੀ ਹੈ ਕਿ ਕੱਲ੍ਹ ਨੂੰ ਤੈਨੂੰ MLA ਬਣਾ ਦਿਆਂਗੇ ਕਿਤੋਂ?
ਜੀ ਜੀ ਜੀ।
ਸੋ ਇਹ ਵੀ ਕੋਈ ਪਹਿਲੂ ਹੋਊਗਾ ਨਾ, ਰਾਜਕੁਮਾਰ ਚੱਬੇਵਾਲ ਦੀ ਸੀਟ ਵੀ ਤਾਂ ਖਾਲੀ ਹੋਣੀ ਹੈ ਨਾ ਜੇ ਉਹ ਜੇ MP ਬਣਦਾ।
ਹੂੰ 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 ਜੀ ਜੀ।
ਸੋ ਇਸ ਲਈ ਇਹ ਕਿਹੜੀਆਂ ਆਫਰਾਂ ਨੇ, ਕਿਹੜੇ ਸੌਦੇ ਨੇ? ਪਰ ਇਸ ਨੇ ਇੱਕ ਸਪਸ਼ਟ ਕਰਤਾ ਕਿ Punjab ਦੇ ਵਿੱਚ ਇਸ ਵਾਰ ਦਲ ਬਦਲੂ ਦੀ ਜੋ ਸਥਿਤੀ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਬਾਕੀਆਂ ਰਵਾਇਤੀ ਪਾਰਟੀਆਂ ਨਾਲੋਂ ਮੂਹਰੇ ਹੈ, ਜਿਹੜੀ ਕਹਿੰਦੀ ਸੀ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ ਆਏ ਹਾਂ।
ਹੂੰ
ਆਹ ਰਾਜਨੀਤੀ ਬਦਲਣ ਆਏ ਨੇ ਕਿ ਇੱਥੋਂ ਤੱਕ ਐਥਿਕਸ ਚਲੇ ਗਏ, ਉਮੀਦਵਾਰ ਵੀ ਪੱਟ ਲਿਆ ਉਹ ਅਗਲਿਆਂ ਤੇ। ਸੋ ਇਹ ਬਾਕੀ ਪਾਰਟੀਆਂ ਤੋਂ ਕੁਝ ਵੱਖ ਨਹੀਂ ਗਏ, ਦੋ ਕਦਮ ਅੱਗੇ ਹੀ ਨੇ ਜਨਾਬ ਉਹਨਾਂ ਤੋਂ।
ਹੂੰ। ਬਾਕੀ ਦੀਪਕ ਜੀ, ਪਿਛਲੇ ਦਿਨੀ ਤੁਸੀਂ ਇੱਕ ਹੋਰ ਗੱਲ ਸਾਂਝੀ ਕੀਤੀ ਸੀ ਨਾ ਵੀ ਐਤਕੀ ਦੇਖਣਾ ਹੋਊਗਾ ਕਿ ਜਿਹੜੇ ਦਲ ਬਦਲੂ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਤੇ ਦੇਖੋ ਵੋਟਰਸ ਨੇ ਕਰਨਾ, ਪਰ ਜਿਹੜੇ ਅੰਕੜੇ ਨੇ, ਤੁਸੀਂ ਜਿਹੜਾ ਟ੍ਰੈਂਡ ਡੇਟਾ ਸਾਂਝਾ ਕੀਤਾ ਸੀ ਪਿਛਲੇ, ਹਾਂ
ਹਾਂ, 14% ਉਹਦੇ ਹਿਸਾਬ ਨਾਲ 1.4 Punjab ਚੋਂ 1.5 ਉਮੀਦਵਾਰ ਜਿੱਤਦਾ ਦਲ ਬਦਲੂਆਂ ਚੋਂ।
ਰਾਈਟ, ਹਾਂਜੀ ਹਾਂ, ਤੁਸੀਂ ਇੱਕ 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 ਤੋਂ ਦੋ ਦੇ ਵਿੱਚ ਵਿੱਚ, ਹਾਂ
ਅੱਜ ਦੋ ਹੋਰ ਦਲ ਬਦਲੂ ਸ਼ਾਮਲ ਹੋ ਗਏ, ਹੁਣ 12 ਦਲ ਬਦਲੂ ਹੋ ਗਏ,
ਹਾਂ। ਸੋ ਇਹ ਕਹਿ ਲਓ ਵੀ ਜੋ ਪਰਸੈਂਟੇਜ ਲਾਉਣੇ ਆ ਉਹ ਥੋੜੀ ਪਰਸੈਂਟੇਜ ਇੰਪਰੂਵ ਹੋ ਜਾਏਗੀ, ਕਿਉਂਕਿ ਜਿੰਨਾ ਨੰਬਰ ਵਧਿਆ ਐਟਲੀਸਟ ਜਿਹੜੇ ਦੋ ਨੰਬਰ, ਜਿਹੜੇ ਦੋ ਜਣੇ ਜਿੱਤਣ ਦੇ ਚਾਂਸਸ ਨੇ ਉਹ ਪੱਕੇ ਜਿਹੇ ਹੋ ਗਏ।
ਉਹ ਪੱਕੇ ਜਿਹੇ ਹੋ ਗਏ ਹੁਣ, ਉਹ 2 ਤੋਂ 2.5 ਉਹ ਪੱਕੇ ਜਿਹੇ ਹੋ
ਚੋਣਾਂ ਦੇ ਵਿੱਚ ਅਸੀਂ ਅਕਸਰ ਇਹ ਵੇਖਿਆ ਕਿ ਇੱਕੋ ਪਰਿਵਾਰ ਦੇ ਮੈਂਬਰ ਵੱਖੋ ਵੱਖਰੀ ਪਾਰਟੀਆਂ ਤੋਂ ਚੋਣਾਂ ਲੜਦੇ ਨੇ, ਕਦੇ ਭੈਣ ਭਰਾ ਆਹਮੋ ਸਾਹਮਣੇ, ਕਦੇ ਦਿਓਰ ਭਰਜਾਈ ਆਹਮੋ ਸਾਹਮਣੇ ਚੋਣ ਦੇ ਵਿੱਚ ਉਹਨਾਂ ਦਾ ਆਪਸ ਦੇ ਵਿੱਚ ਟੱਕਰਾ ਹੁੰਦਾ। ਹੁਣ ਐਤਕੀ ਕੁੜਮ ਨੇ ਆਹਮੋ ਸਾਹਮਣੇ, ਇਹ ਸੋ ਜਿਹੜੇ ਸਮਧੀ ਨੇ ਉਹਨਾਂ ਦੇ ਆਪਸ ਦੇ ਵਿੱਚ ਮੁਕਾਬਲਾ ਹੋ ਰਿਹਾ।
ਗਏ। ਦੇਖੋ, ਸਿਆਸਤ ਤੇ ਕਹਿੰਦੇ ਇਸ਼ਕ 'ਚ ਸਭ ਕੁਝ ਜਾਇਜ਼ ਹੈ, ਮਤਲਬ ਇਹਦਾ ਮਤਲਬ ਸਿਆਸਤ ਵੀ ਰਿਸ਼ਤਿਆਂ ਦਾ ਵੀ ਕਤਲ ਕਰ ਦੋਗੇ, ਰਿਸ਼ਤਿਆਂ ਦਾ ਵੀ ਭੋਗ ਪੈ ਜਾਂਦਾ ਇੱਥੇ, ਰਿਸ਼ਤਿਆਂ ਦੀ ਅਹਿਮੀਅਤ ਵੀ ਖਤਮ ਹੋ ਜਾਂਦੀ ਹੈ, ਕੁਰਸੀ ਰਿਸ਼ਤਿਆਂ ਨਾਲੋਂ ਵੀ ਵੱਡੀ ਹੋ ਗਈ ਮਤਲਬ।
ਹੂੰ ਹੂੰ
ਔਰ ਇਹ ਵਰਤਾਰਾ ਮੈਂ ਉਸ ਸਮੇਂ ਵੀ ਦੇਖਿਆ ਜਦੋਂ Punjab ਦੇ ਵਿੱਚ ਰਾਮ ਲక్ష్ਮਣ ਦੀ ਜੋੜੀ ਨਾਲ ਜਾਣੇ ਜਾਂਦੇ ਪ੍ਰਕਾਸ਼ ਤੇ ਦਾਸ ਵੀ ਆਹਮੋ ਸਾਹਮਣੇ ਹੋ ਗਏ ਸੀ।
ਜੀ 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 ਜੀ
ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਭਰਾ ਗੁਰਦਾਸ ਬਾਦਲ, ਹੈ ਨਾ, ਇਹ ਆਹਮੋ ਸਾਹਮਣੇ ਆ ਗਏ ਸੀਗੇ। ਸੋ ਜਦੋਂ PPP ਬਣੀ ਹੈ ਤਾਂ ਮਨਪ੍ਰੀਤ ਬਾਦਲ ਨੇ ਕਹਿੰਦੇ ਪਿਓ ਨੂੰ ਮਨਾ ਲਿਆ ਤੇ ਭਾਰੀ ਮਨ ਨਾਲ ਕਹਿੰਦੇ ਉਹ ਖੜੇ ਹੋਏ ਤੇ ਚਲੋ ਹਾਰ ਵੀ ਗਏ ਸੀ ਤੇ ਪ੍ਰਕਾਸ਼ ਬਾਦਲ ਜਿੱਤ ਗਏ ਸੀ।
ਜੀ। ਹੂੰ
ਸੋ ਪਰ ਸਭ ਤੋਂ ਚਰਚਿਤ ਜੇਕਰ ਕਿਸੇ ਦੀ ਚੋਣ ਰਹੀ ਆ ਤਾਂ ਉਹ ਦਿਓਰ ਭਰਜਾਈ ਵਾਲੀ ਰਹੀ ਆ 2014 ਦੀ ਲੋਕ ਸਭਾ ਚੋਣ ਦੇ ਸਮੇਂ, ਜਦੋਂ ਮਨਪ੍ਰੀਤ ਬਾਦਲ ਬੀਬੀ ਹਰਸਿਮਰਤ ਕੌਰ ਬਾਦਲ ਦੇ ਸਾਹਮਣੇ ਖੜੇ ਹੋ ਗਏ ਸੀ ਔਰ ਬੀਬੀ ਬੜੀ ਔਖੀ 19,000 ਵੋਟਾਂ ਦੇ ਫਰਕ ਨਾਲ ਜਿੱਤੀ ਸੀ, ਮਨਪ੍ਰੀਤ ਬਾਦਲ 19,000 ਵੋਟਾਂ ਨਾਲ ਹਾਰੇ ਸੀ।
ਜੀ
ਸੋ ਉਹ ਚੋਣ ਕਾਫੀ ਚਰਚਾ 'ਚ ਰਹੀ ਹੈ ਕਿ ਰਿਸ਼ਤਿਆਂ ਰੁਸ਼ਤਿਆਂ ਦਾ ਕੋਈ ਮਸਲਾ ਨਹੀਂ, ਮਸਲਾ ਚੋਣ ਜਿੱਤਣ ਦਾ।
ਜੀ।
ਇਸ ਤੋਂ ਪਹਿਲਾਂ ਵੀ ਇਹ ਵਰਤਾਰੇ ਹੁੰਦੇ ਰਹੇ ਨੇ। ਜਦੋਂ 2017 ਦੀਆਂ ਵਿਧਾਨ ਸਭਾ ਚੋਣਾਂ ਸੀ ਤੇ ਆਮ ਆਦਮੀ ਪਾਰਟੀ ਚੋਂ ਨਿਕਲ ਕੇ ਛੋਟੇਪੁਰ ਉਹਨਾਂ ਨੇ ਆਪਣਾ Punjab ਪਾਰਟੀ ਬਣਾ ਲਈ ਸੀ, ਤਦ ਸੁਖਜਿੰਦਰ ਰੰਧਾਵਾ ਤੇ ਉਹਨਾਂ ਦਾ ਭਤੀਜਾ ਚਾਚਾ ਭਤੀਜਾ ਆਹਮੋ ਸਾਹਮਣੇ ਹੋ ਗਏ ਸੀ।
ਜੀ।
ਇੱਕ ਪਾਸੇ ਸੁਖਜਿੰਦਰ ਰੰਧਾਵਾ ਖੜੇ ਸੀਗੇ ਤੇ ਦੂਏ ਪਾਸੇ ਦੀਪਿੰਦਰ ਸਿੰਘ ਰੰਧਾਵਾ ਖੜੇ ਸੀ। ਬੇਸ਼ੱਕ ਸੁਖਜਿੰਦਰ ਰੰਧਾਵਾ ਜਿੱਤ ਗਏ, ਪਰ ਚਾਚੇ ਭਤੀਜੇ ਨੂੰ ਆਹਮੋ ਸਾਹਮਣੇ ਚੋਣ ਤਾਂ ਲੜਨੀ ਪਈ।
ਹੂੰ
ਇਸੇ 2017 ਦੀਆਂ ਵਿਧਾਨ ਸਭਾ ਚੋਣਾਂ ਸਮੇਂ ਸਕੇ ਭੈਣ ਭਰਾ ਆਹਮੋ ਸਾਹਮਣੇ ਹੋ ਗਏ ਸੀ ਮਲੇਰਕੋਟਲੇ ਦੇ ਵਿੱਚ, ਰਜੀਆ ਸੁਲਤਾਨਾ ਤੇ ਅਰਸ਼ਦ। ਅਰਸ਼ਦ ਹੋਰੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਤੇ ਉਹਨਾਂ ਨੂੰ ਟਿਕਟ ਦੀ ਗਰੰਟੀ ਮਿਲ ਗਈ ਤੇ ਰਜੀਆ ਸੁਲਤਾਨਾ ਮਨਾਉਂਦੀ ਰਹੀ, ਰਿਸ਼ਤੇਦਾਰ ਜਾ ਕੇ ਮਨਾਉਂਦੇ ਰਹੇ ਕਿ ਅਰਸ਼ਦ ਐ ਨਾ ਕਰ, ਤੇਰੀ ਭੈਣ ਨੇ ਖੜੇ ਹੋਣਾ ਹੈ Congress ਵੱਲੋਂ ਤੇ ਤੂੰ ਰਹਿਣ ਦੇ, ਮੁੜਿਆ। ਤੇ ਉਹ ਅਰਸ਼ਦ ਨਹੀਂ ਮੰਨਿਆ ਕਿ ਸਾਡੀ ਤਾਂ ਸਰਕਾਰ ਆ ਰਹੀ ਹੈ, 100 ਸੀਟਾਂ ਜਿੱਤ ਰਹੇ ਹਾਂ ਅਸੀਂ।
ਹੂੰ
ਤੇ ਅਰਸ਼ਦ ਹਾਰ ਗਿਆ ਤੇ ਰਜੀਆ ਸੁਲਤਾਨਾ ਜਿੱਤ ਗਈ। ਤੇ ਉਸ ਬਾਰੇ ਪਹਿਲੀ ਵਾਰ ਆਮ ਆਦਮੀ ਪਾਰਟੀ ਵਿਰੋਧੀ ਧਿਰ ਚ ਆ ਗਈ ਸੀ Punjab 'ਚ।
ਜੀ।
ਪਰ ਇਸੇ ਤਰ੍ਹਾਂ ਅਸ਼ਵਨੀ ਸ਼ੇਖੜੀ ਹੋਰੀ ਤੇ ਇੰਦਰ ਸ਼ੇਖੜੀ ਭਰਾ ਨੇ ਜੀ ਰਿਸ਼ਤੇ 'ਚ, ਉਹਨਾਂ ਨੇ ਵੀ 2017 'ਚ ਆਹਮੋ ਸਾਹਮਣਾ ਹੋ ਗਿਆ ਸੀ ਉਹਨਾਂ ਦਾ ਵੀ, ਉਹਨਾਂ ਨੂੰ ਵੀ ਆਪਣਾ Punjab ਪਾਰਟੀ ਨੇ ਟਿਕਟ ਦੇ ਦਿੱਤੀ ਸੀ।
ਹੂੰ ਹੂੰ
ਸੋ ਇਸ ਤਰ੍ਹਾਂ ਇਹ ਕਿੰਨੇ ਹੀ ਹੋਰ ਇਹੋ ਜਿਹੀਆਂ ਕਹਾਣੀਆਂ ਹੋਣਗੀਆਂ। ਤੇ ਇਸ ਵਾਰ ਫਿਰ ਸਾਂਢੂਆਂ ਦੀ ਚਰਚਾ ਕਾਫੀ ਹੈ, ਚਾਹੇ ਉਹ ਬਾਇਆ ਭਰਾ ਸਾਂਢੂ ਨੇ, ਕਿਉਂਕਿ ਮਹਿੰਦਰ ਸਿੰਘ ਕੇਪੀ ਤੇ ਚਰਨਜੀਤ ਚੰਨੀ ਇੱਕੋ ਪਾਰਟੀ ਚੋਂ ਇੱਕੋ ਕੋਰ ਗਰੁੱਪ ਚੋਂ ਆਪਸ 'ਚ ਚੰਗਾ ਰਿਸ਼ਤਾ ਸੀ ਤੇ ਇਹ ਰਿਸ਼ਤਾ ਰਿਸ਼ਤੇਦਾਰੀ 'ਚ ਵੀ ਬਦਲਿਆ ਜਦੋਂ ਮਹਿੰਦਰ ਸਿੰਘ ਕੇਪੀ ਹੋਰਾਂ ਦੀ ਬੇਟੀ ਚਰਨਜੀਤ ਚੰਨੀ ਹੋਰਾਂ ਦੇ ਭਰਾ ਦੇ ਬੇਟੇ ਨੂੰ ਵਿਆਹੀ ਗਈ।
ਹੂੰ ਜੀ। ਹੂੰ ਹੂੰ ਜੀ।
ਸੋ ਇੰਜ ਇਹ ਰਿਸ਼ਤੇ 'ਚ ਕੁੜਮ ਬਣ ਗਏ। ਤੇ ਹੁਣ ਚੰਨੀ ਨੂੰ ਉੱਥੇ ਜਦੋਂ ਜਲੰਧਰ ਤੋਂ ਟਿਕਟ ਮਿਲੀ ਤਾਂ ਕੇਪੀ ਹੋਰੀ ਵੀ ਨਾਰਾਜ਼ ਹੋ ਗਏ ਤੇ ਜਿਵੇਂ ਚੌਧਰੀ ਪਰਿਵਾਰ BJP ਨੂੰ ਗਿਆ ਤੇ ਕੇਪੀ ਹੋਰੀ ਅਕਾਲੀ ਦਲ ਨੂੰ ਆ ਗਏ ਤੇ ਟਿਕਟ ਮਿਲ ਗਈ।
ਜੀ।
ਸੋ ਇਸ ਵਾਰ ਹੁਣ ਕੁੜਮਾ ਕੁੜਮਾ ਦਾ ਮੁਕਾਬਲਾ ਜੀ, ਦੋਨੋਂ ਆਹਮੋ ਸਾਹਮਣੇ ਨੇ ਜਲੰਧਰ ਦੇ ਵਿੱਚ।
ਹੂੰ
ਸੋ ਇਸ ਲਈ ਸਿਆਸਤ 'ਚ ਰਿਸ਼ਤੇ ਕੋਈ ਅਹਿਮੀਅਤ ਨਹੀਂ ਰੱਖਦੇ, ਉਹਨਾਂ ਲਈ ਕੁਰਸੀ ਕਿੰਨੀ ਅਹਿਮੀਅਤ ਰੱਖਦੀ ਹੈ ਇਹ ਦਰਸਾਉਂਦਾ ਕਿ ਕਿਸ ਕਦਰ ਸਿਆਸੀ ਲਾਲਸਾਵਾਂ ਤੁਹਾਨੂੰ ਰਿਸ਼ਤਿਆਂ ਨੂੰ ਵੀ ਪਿੱਛੇ ਕਰਾ।
ਉਹੀ ਸਿਆਸਤ 'ਚ ਪੱਕੇ ਮਿੱਤ ਨਹੀਂ, ਪੱਕੇ ਹਿੱਤ ਨੇ ਬਸ।
ਪੱਕੇ ਹਿੱਤ ਨੇ, ਬਿਲਕੁਲ
ਤੁਸੀਂ ਨਾ ਦੀਪਕ ਜੀ, ਜਿਹੜੀ ਗੱਲ ਤੁਸੀਂ ਐਗਜ਼ਾਮਪਲ ਸ਼ੇਅਰ ਕੀਤਾ ਸੀ ਨਾ 2014 ਦੇ ਵਿੱਚ ਜਦੋਂ ਬੀਬੀ ਹਰਸਿਮਰਤ ਬਾਦਲ 19,000 ਵੋਟਾਂ ਦੇ ਫਰਕ ਨਾਲ ਜਿੱਤੇ, ਤੁਸੀਂ ਕਿਹਾ ਮਸਾਂ ਮਸਾਂ 19,000 ਵੋਟਾਂ ਦੇ ਫਰਕ ਨਾਲ ਜਿੱਤੇ। ਜਦੋਂ ਨਾ ਮੈਂ ਜਦੋਂ ਕਦੇ ਵੀ ਨਾ ਚੋਣਾਂ ਦੇ ਨੰਬਰ ਹੋਣ, ਅੰਕੜੇ ਹੋਣ, ਮੈਂ ਕਦੀ ਉਹਨਾਂ ਨੂੰ ਕੈਨੇਡੀਅਨ ਸੰਦਰਭ ਦੇ ਵਿੱਚ ਜਦੋਂ ਵੇਖਦਾ, ਸਾਡੇ ਇੱਥੇ ਕਈ ਬੜੀਆਂ ਇੰਪੋਰਟੈਂਟ ਸੀਟਾਂ ਨੇ, ਉੱਥੋਂ ਕਈ ਬੜੇ ਸਿਰਕੱਢ ਪੋਲੀਟੀਸ਼ੀਅਨ ਜਿੱਤਦੇ ਨੇ, ਉੱਥੇ ਟੋਟਲ 19,000 ਵੋਟ ਨਹੀਂ ਪੈਂਦੀ, ਆਬਾਦੀ ਇੰਨੀ ਘੱਟ ਆ, ਹੈ ਨਾ।
ਬਿਲਕੁਲ,
ਸੋ ਇੱਥੇ ਮਤਲਬ ਹੈ ਨਾ ਬੰਦਾ ਇੱਥੇ ਸੋਚੂ ਵੀ ਜੇ ਕੋਈ 19,000 ਵੋਟਾਂ ਦੇ ਫਰਕ ਨਾਲ ਕੈਨੇਡਾ ਜਿੱਤੇ, ਉਹਨੇ ਕਹਿਣਾ ਵੀ ਬੜੀ ਵੀ ਆਰਾਮ ਨਾਲ ਕੰਫਰਟ, ਹਾਂ ਬਹੁਤ ਵੱਡੀ ਜਿੱਤ ਆ, ਕੰਫਰਟੇਬਲੀ ਜਿੱਤ ਗਏ, ਹੈ ਨਾ।
ਬਹੁਤ ਵੱਡੀ, ਬਹੁਤ ਵੱਡੀ ਜਿੱਤ,
ਸੋ ਜਿਹੜਾ ਕੰਟੈਕਸਟ ਹੈਗਾ ਉਹ ਕਈ ਵਾਰੀ ਕਿ ਜਿਹੜੀ ਬਾਕੀ ਜ਼ਮੀਨੀ ਹਕੀਕਤ ਆ ਉਹ ਕਿਵੇਂ ਇਹਨੂੰ ਇਨਫਲੂਐਂਸ ਕਰਦੀ ਹੈ ਨੰਬਰਾਂ ਨੂੰ, ਉਹ ਦਿਲਚਸਪ ਗੱਲ ਆ ਜੀ।
ਬਿਲਕੁਲ।